ਸਮਾਨ ਵੀ ਨਹੀਂ ਵੇਚਣ ਦੇ ਰਹੇ।
ਇਹ ਭਾਈ ਨਾ ਇਹ ਦੇਖੋ ਹੈਗੀ ਨਾ।
तू क्यों खड़ा है यहाँ पे?
अरे सवारी थोड़ा सब्जी।
और सवारी यहाँ पे लाइन लगी हो, तीन चार ऑटो इकट्ठे खड़े हैं।
नहीं निकल।
और लाइन लगा लेते हैं आप सवारी के लिए।
नहीं, वो सवारी
ए, इसके ऊपर तो खड़े ट्रैफिक तभी पीछे देखो कितना ट्रैफिक हो जाता है।
हाँ जी सर।
तो आगे से यहाँ पे खड़ी चाहिए, साइड पे खड़ी करो, ये सवारी लेनी है एक साइड पे खड़ी करो।
ਬਹੁਤ ਪਰੇਸ਼ਾਨ ਆ ਵੀਰੇ ਰੋਡ ਤੋਂ।
ਭਾਜੀ, ਗੁਜ਼ਾਰਿਸ਼ ਇਹੀ ਆ ਕਿ ਮਾੜੇ ਮੋਟੇ ਰੇਹੜੀਆਂ ਹਟਾਈਆਂ ਜਾਣ, ਆਹ ਜਿਹੜੇ ਟੋਏ ਟੱਬੇ ਪਏ ਆ ਇਹ ਘੱਟ ਭਰ ਦਿੱਤੇ ਜਾਣ। ਜੇ ਨਹੀਂ ਸਰਕਾਰ ਬਣਾਉਣੀ ਤਾਂ ਭਰ ਦੇਣ, ਤਾਂ ਕਿ ਗੱਡੀਆਂ ਦਾ ਨੁਕਸਾਨ, ਬੰਦਿਆਂ ਦਾ ਨੁਕਸਾਨ ਨਾ ਹੋਵੇ, ਜਾਨੀ ਮਾਲ ਨਾ ਹੋਵੇ। ਰੇਹੜੀਆਂ ਖੜਨੀਆਂ, ਰੇਹੜੀਆਂ ਨੇ ਸਾਰਾ ਕ- ਜਗ੍ਹਾ ਹੀ ਕਲੋਜ਼ ਕਰਤੀ ਹੈ। ਰੇਹੜੀਆਂ ਹਟਣਗੀਆਂ ਤਾਂ ਟ੍ਰੈਫਿਕ ਜਾਮ ਨਹੀਂ ਹੋਊਗਾ, ਠੀਕ ਹੈ। ਇਹ ਤਾਂ ਬੂਡਾ ਵਾਲਿਆਂ ਨੇ ਜਾਂ ਕਮੇਟੀ ਵਾਲਿਆਂ ਨੂੰ ਦੇਖਣਾ ਚਾਹੀਦਾ। ਇੱਥੇ ਕਦੀ ਕੋਈ ਗੋਲ ਗੱਪਿਆਂ ਵਾਲਾ ਖੜਾ ਕਰੀ, ਕੋਈ ਸਬਜ਼ੀਆਂ ਵਾਲਾ, ਕੋਈ ਕੇਰ ਹੀ ਹੈ ਨਹੀਂ। ਇਹ ਤਾਂ ਇਹਨਾਂ ਨੂੰ ਦੇਖਣਾ ਚਾਹੀਦਾ, ਪਾਊਚ ਏਰੀਆ ਵਾ, ਠੀਕ ਆ। ਦਿੱਕਤ ਤੁਹਾਨੂੰ ਤੁਹਾਡੇ ਸਾਹਮਣੇ ਹੀ ਟ੍ਰੈਫਿਕ ਜਾਮ ਹੋਣ ਦੀ ਦਿੱਕਤ ਇਹੀ ਆ। ਰੇਹੜੀ ਵਿੱਚ ਮਾਰੀਆਂ, ਫਿਰ ਭਈਆ ਪੈ ਜਾਂਦਾ ਟੁੱਟ ਗਿਆ, ਮੇਰੇ ਟਮਾਟਰ ਡਿੱਗ ਗਏ, ਮੇਰੇ ਛੋਲੇ ਡਿੱਗ ਗਏ। ਦੱਸੋ ਕਿਹਦੇ ਨਾਲ ਲੜਾਈ ਕਰੀਏ?
ਭਾਈ, ਤੁਸੀਂ ਕਹਿਣਾ ਚਾਹੁੰਦੇ ਹੋ?
ਬਸ ਕਹਿਣਾ
ਮੈਂ ਤਾਂ ਵੀਰੇ ਬਸ ਸੇਮ ਹੀ ਆ।
ਨਹੀਂ, ਰੇਹੜੀਆਂ ਖੜਨੀਆਂ ਚਾਹੀਦੀਆਂ?
ਹਾਂਜੀ।
ਰੇਹੜੀਆਂ ਖੜਨੀਆਂ ਚਾਹੀਦੀਆਂ?
ਨਾ ਜੀ ਨਾ, ਰੇ- ਨਾ ਰੇਹੜੀਆਂ ਖੜਨੀਆਂ ਚਾਹੀਦੀਆਂ, ਨਾ ਭਗਵੰਤ ਮਾਨ ਚਾਹੀਦਾ।
ਰੇਹੜੀਆਂ ਨਹੀਂ ਲੱਗਣੀਆਂ ਚਾਹੀਦੀਆਂ, ਜਾਮ ਲੱਗਦਾ ਵਾ, ਪਬਲਿਕ ਪਰੇਸ਼ਾਨ ਹੁੰਦੀ ਆ।
ਹੋਰ ਕੀ ਦਿੱਕਤ ਕੀ ਆਉਂਦੀ ਹੈ?
ਹੋਰ ਦਿੱਕਤ ਕੀ ਹੈ? ਦਿੱਕਤ ਇਹੀ ਆ ਮੇਨ ਵੀ ਅ, ਜੋ ਜਾਮ ਲੱਗ ਜਾਂਦਾ ਫਿਰ ਆਉਣ ਜਾਣ 'ਚ ਦਿੱਕਤ ਹੁੰਦੀ ਆ, ਕੰਮ ਤੇ ਜਾਣਾ ਹੁੰਦਾ ਲੋਕਾਂ ਨੇ, ਪਰੇਸ਼ਾਨੀ ਹੁੰਦੀ ਆ। ਨਹੀਂ ਲੱਗਣੀਆਂ ਚਾਹੀਦੀਆਂ।
ਰੇਹੜੀਆਂ ਬਹੁਤ ਬੁਰਾ ਹਾਲ ਆ, ਕਾਰਪੋਰੇਸ਼ਨ ਵਾਲਾ ਕੋਈ ਧਿਆਨ ਨਹੀਂ ਦਿੰਦਾ ਹੈ। ਚੁੰਗੀ ਮਿਹਰਬਾਨ ਇੰਨਾ ਅੱਤ ਤੋਂ ਬੁਰਾ ਹਾਲ ਆ।
ਇਹ ਕਹਿੰਦੇ ਕਾਰਪੋਰੇਸ਼ਨ ਅਸੀਂ ਪੈਸੇ ਦਿੰਦੇ ਆ।
ਕਾਰਪੋਰੇਸ਼ਨ ਵਾਲੂ ਪੈਸੇ ਦਿੰਦੇ ਆ, ਅ, ਸਰਕਾਰੀ ਮੁਲਾਜ਼ਮ ਵਿਕਾਊ ਆ।
ਅੱਛਾ।
ਰਿਸ਼ਵਤਾਂ ਖਾਂਦੇ ਆ, ਦੁਕਾਨਾਂ ਵਾਲੇ ਰੇਹੜੀਆਂ ਤੋਂ ਖਾਂਦੇ ਆ, ਅਗਾਂਹ ਰੇ- ਦੁਕਾਨਾਂ ਵਾਲਿਆਂ ਤੋਂ ਦੂਜੇ ਕਾਰਪੋਰੇਸ਼ਨ ਵਾਲੇ ਖਾਂਦੇ ਆ।
ਪਰੇਸ਼ਾਨੀ ਕੀ ਆਉਂਦੀ ਹੈ?
ਪਰੇਸ਼ਾਨੀ ਲੰਘਣ ਦੀ ਪਰੇਸ਼ਾਨੀ ਆ, ਰੋਡਾਂ ਦਾ ਬੇੜਾ ਗਰਕ ਕਰ ਆ, ਭਗਵੰਤ ਮਾਨ ਦਾ ਦੱਲਾ ਹੀ ਨਿਕਲ ਗਿਆ। ਭਗਵੰਤ ਮਾਨ ਨੇ ਤਾਂ ਕੋਈ ਕੰਮ ਨਹੀਂ ਕੀਤਾ।
ਨਹੀਂ, ਤੁਸੀਂ ਸੜਕ ਤੇ ਆਟੋ ਚਲਾਉਂਦੇ, ਕੀ ਦਿੱਕਤ ਕੀ ਆਉਂਦੀ ਹੈ?
ਦਿੱਕਤਾਂ ਹੀ ਦਿੱਕਤਾਂ, ਗੱਡੀ ਸਹੀ ਨਹੀਂ ਚੱਲਦੀ, ਗੱਡੀ ਪਲਟਣ ਦਾ ਡਰ ਆ, ਜਗ੍ਹਾ ਜਗ੍ਹਾ ਟੋਆ, ਰਾ- ਰਸਤਾ ਇੰਨਾ ਖਰਾਬ ਆ ਹੱਦ ਤੋਂ ਵੱਧ।
ਇਹ ਟ੍ਰੈਫਿਕ ਰੇਹੜੀਆਂ ਕਰਕੇ ਲੱਗਦੀ?
ਰੇਹੜੀਆਂ ਕਰਕੇ ਹੀ ਆ ਭਾਜੀ ਟ੍ਰੈਫਿਕ। ਰੇਹੜੀ ਤਾਂ ਲੱਗਣੀ ਨਹੀਂ ਚਾਹੀਦੀ, ਰੇਹੜੀਆਂ ਨੂੰ ਸਾਈਡ ਜਗ੍ਹਾ ਦਿਓ ਤੁਸੀਂ, ਰੇ- ਸਾਈਡਾਂ ਤੇ ਆਪਣਾ ਬੈਠਣ ਜਿਹੜਾ, ਠੀਕ ਆ, ਲੋਕ ਉੱਥੇ ਜਾਣ ਪਹੁੰਚਣ, ਉੱਥੇ ਜਾ ਕੇ ਚੀਜ਼ਾਂ ਲੈਣ। ਹੱਦ ਤੋਂ ਵੱਧ ਪਰੇਸ਼ਾਨੀ ਆ, ਜਿੰਨੀ ਰੇਹੜੀਆਂ ਦੇ ਪਰੇਸ਼ਾਨੀ ਆ। ਤੁਸੀਂ ਚੁੰਗੀ ਤੋਂ ਲੰਘ ਨਹੀਂ ਸਕਦੇ, ਚੁੰਗੀ ਮਿਹਰਬਾਨ ਤੋਂ ਲੰਘ ਨਹੀਂ ਸਕਦੇ, ਇੰਨਾ ਬੁਰਾ ਹਾਲ ਆ। ਹੋਰ ਦੱਸੋ ਇਹ ਤੋਂ ਵੱਧ ਕੀ ਪਰੇਸ਼ਾਨੀ ਆ?
ਧਿਆਨ ਨਹੀਂ ਦਿੰਦਾ ਜੀ ਕੋਈ?
ਕੋਈ ਧਿਆਨ ਨਹੀਂ ਦਿੰਦਾ। ਕਾਰਪੋਰੇਸ਼ਨ ਵਾਲਿਆਂ ਨੂੰ ਪੈਸੇ ਜਾਂਦੇ ਆ, ਭਗਵੰਤ ਮਾਨ ਦੱਲਾ ਨਿਕਲਿਆ, ਤੁਹਾਨੂੰ ਹੋਰ ਦੱਸਿਆ ਕੀ ਆ। ਭਗਵੰਤ ਮਾਨ ਦੇ ਆਸਾਂ ਸੀ, ਭਗਵੰਤ ਮਾਨ ਦੱਲਾ। ਆਉਣ ਵਾਲੇ ਵਾ- ਸਮੇਂ ਦੇ ਵਿੱਚ ਅਸੀਂ ਅੰਮ੍ਰਿਤਪਾਲ ਨੂੰ ਮੌਕਾ ਦੇਵਾਂਗੇ।